ਲਓ ਜੀ, ਮੇਰੇ ਮੂੰਹ ਤੇ ਹੋ ਗਈ, ਕੀ ਕਹਿ ਸਕਦੇ ਆਪਾਂ ਇਹਨੂੰ, ਅਲਰਜੀ। ਨੇਪਾਲੀ ਜਿਹਾ ਲੱਗਣ ਲੱਗ ਗਿਆ ਮੈਂ, ਜਿੱਦਾਂ ਮੂੰਹ ਤੇ ਭਰਿੰਡਾਂ ਲੜੀਆਂ ਹੁੰਦੀਆਂ ਨੇ, ਤੇ ਸਾਰੇ ਕਿਤੇ ਇੱਥੇ ਹੋ ਗਈ ਲਾਲੀ। ਪਤਾ ਨਹੀਂ ਕੀ ਲੜ ਗਿਆ, ਪਤਾ ਨਹੀਂ ਕੀ ਨਹੀਂ। ਐਦਾਂ ਖਰਾਸ਼ ਹੋਈ ਜਾਂਦੀ ਆ ਤੇ ਸੋਜਾ ਜਿਹੜਾ ਸਵੈਲਿੰਗ ਜਿਹਨੂੰ ਆਪਾਂ ਕਹਿੰਦੇ ਆ, ਉਹ ਆਈ ਜਾਂਦਾ ਆ ਸੋਜਾ ਜਿਹਾ। ਤੇ ਇਹਦਾ ਸਕਿਨ ਵੀ ਐ ਸਖਤ ਜਿਹੀ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋ ਗਿਆ। ਇਹ ਮੈਨੂੰ ਕਹਿੰਦੇ ਤੇਰੇ ਭੱਬੂ ਕੁੱਤਾ ਲੜ ਗਿਆ। ਮੈਂ ਕਿਹਾ ਜਦੋਂ ਸੀਗੇ ਭੱਬੂ ਕੁੱਤੇ ਉਦੋਂ ਤਾਂ ਲੜੇ ਨਹੀਂ, ਹੁਣ ਤਾਂ ਹੈ ਵੀ ਨਹੀਂ ਗੇ ਕਿਤੇ। ਨਾ ਹੁਣ ਆਪਾਂ ਪੱਠੇ ਵੱਢਣ ਜਾਂਦੀ ਆ ਜਿਹੜੇ ਪੱਠਿਆਂ 'ਚੋਂ ਲੜ ਗਏ। ਕੱਲ੍ਹ ਤਾਂ ਮੈਂ ਬਾਹਰ ਵੀ ਨਹੀਂ ਨਿਕਲੀ, ਅੱਜ ਹੁਣ ਸਵੇਰ ਦੇ ਹਾਲੇ 10, ਸਵਾ ਕੁ ਦਸ ਹੋਏ ਨੇ। ਜਦੋਂ ਦੀ ਉੱਠੀ ਆ ਉਦੋਂ ਥੋੜ੍ਹੀ ਸੀ, ਜਾਣੀ ਵੱਧਦੀ ਗਈ, ਵੱਧਦੀ ਗਈ। ਪਹਿਲਾਂ ਆਹ ਵਾਲੀ ਅੱਖ ਤੇ ਜਿਹੜੀ ਸਵੈਲਿੰਗ ਸੀਗੀ, ਹੁਣ ਸਾਰੇ ਕਿਤੇ ਹੋ ਗਈ, ਇੱਥੇ ਵੀ ਹੋ ਗਈ ਆ ਸਾਰੇ ਇੱਥੇ ਇੱਥੇ ਗਰਦਨ ਤੇ। ਮੈਂ ਤਾਂ ਨਹਾ ਵੀ ਆਈ, ਮੈਂ ਕਿਹਾ ਹੋ ਸਕਦਾ ਮੇਰੇ ਉੱਪਰ ਕੋਈ ਜੀ ਜੰਤ ਚੜ੍ਹ ਗਿਆ ਹੋਵੇ, ਹਨਾ। ਤੇ ਜਿਹੜੀ ਖਰਾਸ਼ ਆ ਹੋਈ ਜਾਂਦੀ ਆ, ਤੇ ਹੁਣ ਮੈਂ ਅਲਰਜੀ ਵਾਲੀ ਗੋਲੀ ਲੈਂਦੀ ਆ। ਇੱਦਾਂ ਹੋਈ ਜਾਂਦੀ ਆ ਖਾਜ, ਨੇਪਾਲੀ ਜਿਹਾ ਲੱਗਦੀਆਂ ਨੇ ਅੱਖਾਂ ਵੀ। ਬਾਹਲਾ ਭੈੜਾ ਲੱਗਦਾ। ਗੋਲੀ ਲੈਂਦੇ ਆ ਅਲਰਜੀ ਵਾਲੀ। ਇਹਦੇ ਨਾਲ ਖਰਾਸ਼ ਹਟ ਜੂਗੀ, ਨਿੱਕੀ ਜਿਹੀ ਅਲਰਜੀ ਵਾਲੀ ਗੋਲੀ। ਆ ਮੈਨੂੰ ਅਲਰਜੀ ਵਾਲੀ ਦਵਾਈ ਫੜਾ, ਆਹ ਦੇ ਪਈ ਟੇਬਲ ਤੇ। ਮੇਰੇ ਕੰਨਾਂ ਦੇ ਵਿੱਚ ਵੀ ਖਾਜ ਹੋਈ ਜਾਂਦੀ ਹੈ।
ਪਤਾ ਨਹੀਂ ਕਿਸ ਚੀਜ਼ ਤੋਂ ਅਲਰਜੀ ਹੋਈ ਆ। ਚਲੋ ਹੁਣ ਦੇਖਦੇ ਆ, ਜੇ ਤਾਂ ਠੀਕ ਹੋ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਡਾਕਟਰ ਨੂੰ ਦਿਖਾ ਕੇ ਆਉਣਾ ਪਊ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤਾਂ ਟਾਈਮ ਜਿਹੜਾ 2 ਵੱਜ ਗਏ, 2:10 ਕੁ ਹੋ ਗਏ ਆ। ਤੇ ਆਪਾਂ ਕਰਦੇ ਆ ਦੁਪਹਿਰ ਦੀ, ਦੁਪਹਿਰ ਦੀ ਨਹੀਂ ਸ਼ਾਮ ਦੀ ਤਿਆਰੀ ਸਬਜ਼ੀ ਸੁਬਜੀ ਦੀ। ਤੇ ਮੇਰੇ ਨਾ ਅੱਜ ਅਲਰਜੀ ਹੋਈ ਪਈ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਤੁਸੀਂ ਦੇਖਿਆ। ਤੇ ਇਹਦੇ ਉੱਪਰ ਮੈਂ ਅਲਰਜੀ ਵਾਲੀ ਦਵਾਈ ਵੀ ਲਾਈ ਸੀ ਉਦੋਂ, ਤੇ ਇੱਕ ਅਲਰਜੀ ਵਾਲੀ ਟੈਬਲੇਟ ਵੀ ਖਾਧੀ ਸੀ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਥੋੜ੍ਹਾ ਨਹੀਂ ਪਿਆ, ਜ਼ਿਆਦਾ ਨਹੀਂ ਕਹਿ ਸਕਦੇ ਵੀ ਪਿਆ। ਮੈਨੂੰ ਆਪਦਾ ਹੀ ਫੇਸ ਚੰਗੀ ਤਰ੍ਹਾਂ ਨਹੀਂ ਨਜ਼ਰ ਆ ਰਿਹਾ ਹੈਗਾ ਤੇ ਲਾਲੀ ਵੀ ਹੈਗੀ। ਹੁਣ ਮੈਂ ਇਹਦੇ ਉੱਪਰ ਲਾਇਆ ਆ ਬਦਾਮਾਂ ਦਾ ਤੇਲ, ਉਹਦੇ ਨਾਲ ਕਹਿੰਦੇ ਆ ਸਵੈਲਿੰਗ ਜਿਹੜੀ ਘੱਟ ਜਾਂਦੀ ਹੈ। ਤੇ ਮੈਨੂੰ ਕਹੀ ਜਾਂਦੇ ਆ ਵਾਰ-ਵਾਰ ਚੱਲ ਡਾਕਟਰ ਦੇ, ਡਾਕਟਰ ਦੇ। ਹੁਣ ਡਾਕਟਰ ਸ਼ਾਇਦ ਗਿਆ ਹੋਣਾ ਲੰਚ ਟਾਈਮ ਤੇ, ਘਰ ਘੁਰ ਚਲ ਜਾਂਦਾ ਪਤਾ ਨਹੀਂ ਉਹ ਹਨਾ, ਤੇ ਜਾਂ ਕਿਤੇ ਰਾਊਂਡ ਤੇ ਗਿਆ ਹੋਊਗਾ। ਫਿਰ ਦੇਖਦੇ ਆ ਸ਼ਾਮ ਨੂੰ, ਜੇ ਨਾ ਹੁਣ ਮਤਲਬ ਘੰਟਾ ਕੁ ਹੋਰ ਇੱਦਾਂ ਹੀ ਠੀਕ ਹੋਇਆ ਫਿਰ ਆਪਾਂ ਦਿਖਾਏ ਆਉਂਦੇ ਡਾਕਟਰ ਨੂੰ। ਪਤਾ ਨਹੀਂ ਕੀ ਹੋ ਕੀ ਗਿਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਅੱਖਾਂ ਤੇ ਜ਼ਿਆਦਾ ਲੱਗਦਾ ਮੈਨੂੰ, ਨੇਪਾਲੀ ਜਿਹੀ ਬਣੀ ਪਈ ਹੈ। ਜੇ ਇੱਦਾਂ ਹਰ ਰੋਜ਼ ਮੂੰਹ ਇੰਨਾ ਮੋਟਾ ਮੋਟਾ ਹੋਵੇ। ਅਲਰਜੀ ਵਾਲੀ ਦਵਾਈ ਲਾਉਣ ਨਾਲ ਹੋਰ ਜਿਹੜਾ ਮਾੜਾ ਮੋਟਾ ਸੀਗਾ ਉਹ ਵੀ ਸਾਫ਼ ਹੋ ਗਿਆ, ਰੰਗ ਹੋਰ ਲਾਲ ਲਾਲ ਜਿਹਾ ਦਿਖਣ ਲੱਗ ਗਿਆ। ਤੇ ਚਲੋ ਜੀ ਹੁਣ ਆਪਾਂ ਲੈ ਚੱਲਦੇ ਹਾਂ ਬਾਹਰ, ਮਟਰ ਕੱਢਦੇ ਨੇ ਉਹ ਬੈਠੇ। ਮੈਂ ਲੈ ਕੇ ਗਈ ਸੀ ਪਹਿਲਾਂ, ਉੱਥੇ ਚੱਕ ਕੇ ਲੈ ਗਈ ਸੀ ਮਟਰ, ਤੇ ਮੈਂ ਸੌਂ ਗਈ। ਫਿਰ ਰੋਟੀ ਇਹਨਾਂ ਨੂੰ ਬਣਾ ਕੇ ਦੇ ਕੇ ਆਪ ਵੀ ਖਾ ਲਈ। ਹੋਰ ਤਾਂ ਕੁਝ ਨਹੀਂ ਦੁਖਦਾ ਹੈਗਾ, ਹੋਰ ਤਾਂ ਠੀਕ ਠਾਕ ਆ। ਪਤਾ ਨਹੀਂ ਅੱਜ ਆਹ ਫੇਸ ਤੇ ਕੀ ਹੋਇਆ, ਇੱਥੇ ਗਰਦਨ ਤੇ ਵੀ ਖਾਜ ਜਿਹੀ ਹੁੰਦੀ ਸੀਗੀ, ਹੁਣ ਇੱਥੇ ਤਾਂ ਠੀਕ ਆ ਰਹਿ ਗਈ। ਮੈਨੂੰ ਜਾਣੀ ਜ਼ਿਆਦਾ ਐਂ ਲੱਗੀ ਜਾਂਦੀ ਵੀ ਅੱਖਾਂ ਅੱਖਾਂ ਤੇ ਆ। ਕਿਸੇ ਨੂੰ ਵੀ ਪਤਾ ਹੋਵੇ ਤਾਂ ਕਮੈਂਟਸ ਕਰਕੇ ਦੱਸਿਓ ਵੀ ਇਹ ਕੀ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਮੈਂ ਰਾਤ ਚੰਗੀ ਭਲੀ ਪਈ ਆ, ਸੁੱਤੀ ਆ। ਪਹਿਲਾਂ ਤਾਂ ਮੈਨੂੰ ਐਂ ਲੱਗਿਆ ਸੀ ਵੀ ਕੱਲ੍ਹ ਆਪਾਂ ਪੰਜੀਰੀ ਬਣਾਈ ਆ ਹਨਾ, ਵੀ ਉਹ ਖਾ ਲਈ, ਉਹਦੇ ਨਾਲ BP ਵਗੈਰਾ ਹਾਈ ਹੋ ਗਿਆ, ਪਰ ਇਹ ਤਾਂ ਹੁਣ ਹਟਦੀ ਹੋਈ ਨਹੀਂ, ਹਟਦੀ ਹੋਈ ਨਹੀਂ। ਆਹ ਦੇਖ ਲਓ, ਇਹ ਵੀ ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ।
It's ਇੱਕੀ ਦੁੱਕੀ ਮੈਨ।
ਕੁੱਤਾ ਦੇ ਕੀ ਆ। ਚਲੋ ਇਹ ਮੈਂ ਲੈ ਕੇ ਚੱਲਦੀ ਆ ਆਲੂ। ਕੀ ਲੈ ਕੇ ਜਾਣਾ ਮੈਂ? ਆਲੂ।
ਕੋਟੀ ਲੈ ਕੇ ਆਇਓ ਅੰਦਰੋਂ ਪਈ ਆ ਬੈੱਡ ਤੇ।
ਕੀ ਕੋਟੀ ਪਾਉਣੀ?
ਕੋਟੀ ਕੋਟੀ।
ਆਲੂ, ਪਿਆਜ਼ ਤੇ ਬਾਕੀ ਲਸਣ ਲੁਸਣ ਸਾਰਾ ਕੁਝ ਲੈ ਕੇ ਚੱਲਦੇ ਆ, ਤਿਆਰ ਕਰਦੇ ਆ ਆਪਾਂ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ, ਠੀਕ ਹੈ ਜੀ। ਵਲੌਗ ਵਧੀਆ ਲੱਗਦਾ ਹੁੰਦਾ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਹੁੰਦੇ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਮੇਰੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਦੱਬ ਕੇ ਕਰਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਸਬਸਕ੍ਰਾਈਬ ਕਰ ਲੈਂਦੇ ਹੋ, thank you, but comments ਵੀ ਕਰਿਆ ਕਰੋ, ਠੀਕ ਹੈ ਜੀ। ਤੇ ਮੈਨੂੰ ਵੀ ਪਤਾ ਲੱਗੇ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖੀ ਜਾਂਦੀ ਹੈ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੇ ਜ਼ਿਲ੍ਹੇ ਤੋਂ, ਕਿਸ ਏਰੀਏ ਤੋਂ। ਪਲੀਜ਼ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ। ਤੇ ਸਾਡਾ ਏਰੀਆ ਹੈਗਾ ਲੁਧਿਆਣਾ, ਲੁਧਿਆਣੇ ਜ਼ਿਲ੍ਹੇ ਤੋਂ ਆ ਅਸੀਂ, ਠੀਕ ਹੈ ਜੀ। ਸਾਡਾ ਏਰੀਆ ਜਿਹੜਾ, ਠੀਕ ਹੈ ਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਆ। ਜੇ ਤੁਸੀਂ ਆਪਣਾ ਦੱਸੋਗੇ ਤਾਂ ਫਿਰ ਅਸੀਂ ਵੀ ਦੱਸ ਦਾਂਗੇ, ਠੀਕ ਹੈ ਜੀ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ।
ਮੈਂ ਬੋਲਣਾ ਵਿੱਚ।
ਬੋਲੀ ਜਾਓ ਜੋ ਬੋਲਣਾ, ਕਰ ਲਓ ਗੱਲਾਂ। ਹੁਣੇ ਬੋਲਣਾ ਮੈਨੂੰ ਉਹਦਾ ਦਿਖਦਾ ਨਹੀਂ ਹੈਗਾ ਮੂੰਹ ਮਾ ਚੰਗੀ ਤਰ੍ਹਾਂ।
ਚਮਕਾਰਾ ਪੈਂਦਾ ਧੁੱਪ ਦਾ।
ਨਹੀਂ, ਚਮਕਾਰਾ ਨਹੀਂ ਪੈਂਦਾ, ਪਤਾ ਨਹੀਂ ਕੀ ਹੋ ਗਿਆ।
ਚਮਕਾਰਾ ਪੈਂਦਾ ਮੈਨੂੰ ਮੱਧਵੇਂ ਦੀਂਦਾ।
ਹਾਏ ਰੱਬਾ, ਹੋਇਆ ਪਤਾ ਨਹੀਂ ਇਹ ਕੀ ਆ। ਬਈ ਪਰਮ ਨੇ ਰਾਤ ਉਹ ਸਪਰੇਅ ਜੀ ਮਾਰਤੀ, ਉਹਦੇ ਨਾਲ ਤਾਂ ਨਹੀਂ ਹੋ ਗਿਆ?
ਉਹਦੇ ਨਾਲ ਵੀ ਹੋ ਸਕਦਾ।
ਹੋ ਸਕਦਾ ਨਾ। ਮੈਂ ਉਹਨੂੰ ਕਿਹਾ ਵੀ ਇੱਧਰ ਨਾ ਮਾਰ।
ਹੋ ਸਕਦਾ ਅਲਰਜੀ ਹੈ, ਕਿਆ ਤਾਂ ਮਰਜ਼ੀ ਹੋ ਸਕਦੀ ਹੈ।
ਹਾਂ, ਹੈਗੀ ਤਾਂ ਅਲਰਜੀ ਹੋਈ ਆ, ਗੱਲ ਤਾਂ ਸਹੀ ਹੈ।
ਹਵਾ ਗੋਲੀ ਵਾਂਗੂ ਚੱਲਦੀ ਆ, ਬੰਦਾ ਨਹੀਂ ਉੱਠਦਾ।
ਧੁੱਪ ਤਾਂ ਬਥੇਰੀ ਕੈੜੀ ਆ,
ਧੁੱਪ ਤਾਂ ਬਥੇਰੀ ਆ। ਖੁਸ਼ਕ ਜਿਹਾ ਵੱਧ ਮੌਸਮ। ਦਿਖਾਏ ਲਓ ਡਾਕਟਰ ਨੂੰ।
ਪਤਾ ਨੀ ਕੀ ਗਰੋਹ ਚੜਿਆ ਹੋਇਆ। ਇਹ ਠੀਕ ਹੋਏ, ਹੁਣ ਮੇਰੇ ਤੇ ਗਰੋਹ ਚੜ ਗਿਆ, ਪਤਾ ਨਹੀਂ ਕੀ ਆ। ਮੈਂ ਚੰਦਰਾ ਜਿਹੜਾ ਹੌਕਾ ਲਈ ਜਾਂਦਾ ਸਾਡੇ ਤੇ।
ਹੌਕਾ ਲੈ ਕੇ ਕੀ ਕਰਨਾ?
ਅੱਖਾਂ ਖੁੱਲਦੀਆਂ ਜਿਹੀਆਂ ਨਹੀਂ ਗਿਆ।
ਡਰੋਪਸ ਪਾ ਲੈਣਾ।
ਹਾਂ, ਅੱਖਾਂ 'ਚ ਨਹੀਂ ਕੋਈ ਦਵਾਈ ਦਵਾਈ ਪਾਈ, ਦਿਖਦਾ ਹੀ ਨਹੀਂ ਮੈਨੂੰ, ਜਮਾਂ ਨਹੀਂ ਦਿਖਦਾ ਹੈਗਾ।
ਚਮਕਾਰਾ ਵੱਧ ਪੈਂਦਾ।
ਜਾਂ ਵੱਧ ਫੋਨ ਦੇਖੀ ਗਈ ਹੈ ਕੱਲ।
ਹਾਏ, ਇਹ ਤਾਂ ਮੇਰੇ ਬਾਅਦ ਪਏ ਪਏ ਨੇ। ਕੱਲ ਮੈਂ ਫੋਨ ਦੇਖ ਲਿਆ, ਫਿਰ ਕੀ ਹੋ ਗਿਆ ਜੇ ਮੈਂ ਫੋਨ ਦੇਖ ਲਿਆ।
ਲੱਗੀ ਵੀ ਆ ਸੀ।
ਵਿਆਹ ਦੇਖਦੀ ਸੀ ਕੱਲ ਮੈਂ। ਕੱਲ ਇੱਕ ਯੂਟਿਊਬਰ ਦਾ ਵਿਆਹ ਸੀਗਾ, ਉਹ ਦੇਖਦੀ ਸੀ ਮੈਂ।
ਤੈਨੂੰ ਲੱਡੂ ਦੇਣੇ ਨੇ ਅਗਲੇ ਨੇ।
ਲੱਡੂ ਅਗਲਿਆਂ ਨੇ ਸੱਦਾ ਦਿੱਤਾ ਸੀ ਵੀ ਆ ਜਾਓ। ਇਹਨਾਂ ਨੂੰ ਮੈਂ ਕਿਹਾ ਸੀ ਮੈਨੂੰ ਲੈ ਚੱਲੋ, ਇਹ ਲੈ ਕੇ ਨਹੀਂ ਗਏ ਹੈਗੇ। ਦੂਰ ਵਾਲਾ ਸੀ, ਜਾਣ ਨੂੰ ਤਾਂ ਚਲੇ ਜਾਂਦੇ, ਨੇੜੇ ਹੁੰਦਾ ਤਾਂ ਚਲੇ ਜਾਂਦੇ। ਉਹਨਾਂ ਨੇ ਤਾਂ ਕਿਹਾ ਹੋਇਆ ਸੀਗਾ, ਖੁੱਲਾ ਸੱਦਾ ਸੀ, ਕਹਿੰਦੇ ਵੀ ਜਿਹਨੇ ਆਉਣਾ, ਸਾਡੇ ਵਿਊਵਰਸ ਨੇ, ਸਾਡੇ ਸਬਸਕ੍ਰਾਈਬਰ ਨੇ, ਸਾਡੇ ਦੋਸਤ ਮਿੱਤਰ ਸੱਜਣ ਨੇ, ਕਿਸੇ ਨੇ ਵੀ ਆਉਣਾ ਤੁਸੀਂ ਆ ਸਕਦੇ ਹੋ। ਪੂਰਾ ਦਿਨ ਲਾਈਵ ਚੱਲਿਆ, ਸਾਰਾ ਹੀ ਲਾਈਵ ਚੱਲਿਆ ਟੋਟਲ ਵਿਆਹ, ਕੁੜੀ ਨੂੰ ਘਰੋਂ ਵਿਆਹ ਕੇ ਸਹੁਰੇ ਘਰ ਤੱਕ ਸਾਰਾ ਲਾਈਵ ਚੱਲਿਆ। ਤੁਸੀਂ ਵੀ ਦੇਖਿਆ ਹੀ ਹੋਣਾ। ਜਿਹਨੇ ਦੇਖਿਆ ਕਮੈਂਟ ਕਰਕੇ ਦੱਸਿਓ, ਜਿਹਨੇ ਨਹੀਂ ਦੇਖਿਆ ਅਗਲੇ ਵਲੌਗ 'ਚ ਮੈਂ ਦੱਸ ਦੂੰ ਵੀ ਵਿਆਹ ਕਿਹਦਾ ਸੀ।
ਵਧੀਆ ਦੀ ਵਿਆਹ।
ਹਾਂ, ਵਿਆਹ ਬਹੁਤ ਵਧੀਆ ਸੀ, ਬੜਾ ਘੈਂਟ ਸੀਗਾ।
ਹੂੰ।
ਜੇ ਵਧੀਆ ਸੀ ਤਾਂ ਹੀ ਦੇਖੀ ਗਏ, ਬੋਰ ਨਹੀਂ ਹੋਏ। ਮੈਂ ਇਕੱਲੀ ਨੇ ਦੇਖਿਆ, ਮੈਨੂੰ ਤਾਂ ਵੀ ਜੁਰਮਾਨਾ ਲਾਈ ਜਾਂਦੇ ਨੇ ਇਹ। ਦੇਖਿਆ ਤਾਂ ਇਹਨਾਂ ਨੇ ਵੀ ਮੇਰੇ ਨਾਲ ਨਾਲ। ਪਰਸੋਂ ਚੌਥੇ ਦੇ ਦੇਖਦੇ ਆ, ਸਾਰਾ ਵਿਆਹ ਲਾਈਵ ਚੱਲਦਾ। ਪਰਸੋਂ ਚੌਥੇ ਦੇ ਵੀ ਨਹੀਂ ਕਹਿ ਸਕਦੇ ਆਪਾਂ,
ਪਿਆਰ ਬਹੁਤ ਆ ਉੱਧਰਲੇ ਲੋਕਾਂ ਦਾ।
ਜਿੱਦਣ ਦਾ ਸ਼ੁਰੂਆਤ ਜੀ ਹੋਈ ਆ, ਰੋਕਾ ਹੋਇਆ, ਉਦਣ ਦੇ ਦੇਖਦੇ ਆ ਫਿਰ ਸਾਰਾ ਕੁਝ, ਮਤਲਬ ਸਾਰਾ ਪ੍ਰੋਗਰਾਮ ਦੇਖਿਆ। ਅੱਜ ਵੀ ਚੱਲਦਾ ਮੁੜਦੀ ਗੱਡੀ ਦਾ ਸਾਰਾ ਕੁਝ, ਪਰ ਅੱਜ ਮੈਂ ਦੇਖਿਆ ਨਹੀਂ ਗਾ, ਥੋੜਾ ਜਿਹਾ ਦੇਖਿਆ ਸੀ ਸਵੇਰੇ, ਲਾਈਵ ਹੀ ਚੱਲਦਾ। ਉਹਨਾਂ ਦਾ ਲੱਡੂ ਪਕੌੜੇ ਵਾਧੂ ਬਣਾਏ ਸੀ, ਇੰਨੇ ਬਚ ਗਏ।
ਮਗਰੋਂ ਚਲੇ ਜਾਓ ਕੋਈ।
ਹਾਂ, ਹਾਲੇ ਤਾਂ ਫਿਰ ਜਾਣਾ ਆਉਣਾ ਹੀ ਆ ਸਭ ਨੇ।
ਲਿਆਓ ਜੀ ਸਾਡੇ ਲੱਡੂ।
ਹਾਂ, ਉਹਨਾਂ ਨੂੰ ਮੈਂ ਫੋਨ ਕਰਕੇ ਕਹਿਣੀ ਆ ਉਹਨਾਂ ਨੂੰ, ਵੀਰੇ ਮੇਰੇ ਹਿੱਸੇ ਦੇ ਲੱਡੂ ਦਵੋ।
ਰੱਖ ਦੋ ਪੰਜ ਕੁ।
ਹਾਂ, ਉਹ ਦੇ ਦੇਣਗੇ, ਦਿਲ ਦਲੇਰ ਨੇ ਉਹ।
ਚੀਜ਼ ਖੁੱਲੀ ਪਕਾਈ ਸੀ। ਚਲੋ ਵਧੀਆ।
ਜਦ ਜਿਹਨੂੰ ਆਪਾਂ ਦੇਖਣ ਲੱਗ ਜਾਂਦੇ ਆ, ਉਹ ਫਿਰ ਐ ਨਹੀਂ ਲੱਗਦਾ ਵੀ ਆਪਾਂ ਤਾਂ ਘਰ ਦੇ ਜਿਹਾ ਹੀ ਆ। ਜਿਵੇਂ ਹੁਣ ਤੁਸੀਂ ਸਾਨੂੰ ਦੇਖਦੇ ਹੋ, ਤੁਹਾਨੂੰ ਵੀ ਲੱਗਦਾ ਹੋਣਾ ਹਨਾ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀ ਐ ਲੱਗਦਾ ਵੀ ਅਸੀਂ ਤੁਹਾਡੇ ਆਪ ਦੇ ਹੀ ਆ।
ਹੂੰ।
ਹੁਣ ਜਿਹੜਾ ਭੈਣ ਭਰਾ ਮੈਨੂੰ ਕਮੈਂਟ ਕਰਦਾ, ਉਹ ਮੈਨੂੰ ਬੜਾ ਵਧੀਆ ਲੱਗਦਾ, ਮੈਨੂੰ ਐਂ ਲੱਗਦਾ ਵੀ ਆਪ ਦੇ ਹੀ ਆ ਹਨਾ।
ਉਹ ਪਤਾ ਤਾਂ ਨਹੀਂ ਲੱਗਦਾ। ਪਤਾ ਹੀ ਭਾਈ ਹੈ।
ਆਪ ਦੇ ਹੀ ਹੁੰਦੇ ਨੇ। ਅੱਜ ਵੀਡੀਓ ਵੀ ਨਹੀਂ ਹਾਲੇ ਪਬਲਿਕ ਹੋਈ। ਹੁਣ ਵੀ ਮੈਂ ਮਟਰ ਕੱਢਣ ਲੱਗੀ, ਹਾਲੇ ਟਾਈਟਲ ਲਿਖਣਾ, ਮੈਨੂੰ ਦਿਖਦਾ ਨਹੀਂ ਚੰਗੀ ਤਰ੍ਹਾਂ, ਟਾਈਟਲ ਕਿਵੇਂ ਲਿਖਾਂ?
ਮੈਂ ਲਿਖਾਂ?
ਲਿਖੋ ਆਹੋ,
ਕੀ ਲਿਖਣਾ?
ਮੈਂ ਦੱਸ ਦੂੰਗੀ ਕੀ ਲਿਖਣਾ, ਤੁਸੀਂ ਲਿਖੋ, ਤੁਸੀਂ ਲਿਖੋ। ਚਲੋ ਫੇਰ ਮਿਲਦੇ ਆ। ਮੇਰਾ ਉਹ ਨੀਗਾ ਦਿਖਦਾ ਨਹੀਂ ਚੰਗੀ ਤਰ੍ਹਾਂ।